ਹਾਂਜੀ ਵੀ ਮਿੱਤਰੋ, ਕੀ ਹਾਲ ਚਾਲ ਹੈ ਤੁਹਾਡਾ? ਤੇ ਅੱਜ ਦਾ ਬਲੌਗ ਸਾਡਾ ਹੋਲੇ ਮਹੱਲੇ ਦੇ ਰਿਲੇਟਡ ਲਾਸਟ ਰਹਿਣ ਵਾਲਾ ਵਾ, ਕਿਉਂਕਿ ਅੱਜ ਅਸੀਂ ਸਮਾਨ ਸਮੂਨ ਆਪਣਾ ਸਾਂਭ ਲੈਣਾ ਵਾ, ਉਹ ਮੁੜ ਕੇ ਕੰਮ ਆਊਗਾ ਅਗਲੇ ਮੇਲੇ। ਤੇ ਅੱਜ ਅਸੀਂ ਜਾਣਾ ਵਾ, ਆਹ ਆਪਣੀ ਗੱਡੀ ਦੇ ਵਿੱਚ ਪਏ ਭਾਂਡੇ, ਜਿਹੜੇ ਭਾਂਡੇ ਧੋਣ ਵਾਲੇ ਹੁੰਦੇ ਆ, ਉਹ ਲਾਹੁਣ ਜਾਣਾ ਆਪਣੀ ਹਵੇਲੀ 'ਚ। ਤੇ ਅੱਧੇ ਭਾਂਡੇ ਵਿੱਚੋਂ ਲੱਦਣੇ ਆ ਘੋੜੇ 'ਚ, ਕਿਉਂਕਿ ਘੋੜਾ ਉੱਥੇ ਜਾਣਾ ਨਹੀਂ ਆ ਤੇ ਗੱਡੀ ਜਾਂਦੀ ਇੱਥੇ ਦਸ ਚੱਕੀ। ਤੇ ਬਾਕੀ ਤੁਹਾਨੂੰ ਵਿਖਾਉਂਦੇ ਆ, ਇਸ ਗੱਡੀ ਦੇ ਵਿੱਚ ਪਏ ਆਪਣੇ ਥੋੜ੍ਹੇ ਬਹੁਤੇ ਭਾਂਡੇ, ਤੁਹਾਨੂੰ ਮੈਂ ਤਾਂ ਚੜ੍ਹ ਕੇ ਵਿਖਾਉਣਾ। ਉਹ ਮੜੇ ਆਹ ਵੇਖੋ ਤੁਸੀਂ, ਚੈੱਕ ਕਰੋ। ਤੇ ਕੋਹ ਲੱਦਣੇ ਆ ਉਹਦੇ ਵਿੱਚੋਂ, ਘੋੜੇ 'ਚੋਂ। ਆਹ ਆਪਣਾ ਸਤਨਾਮ ਸਿੰਘ ਡਰਾਈਵਰ, ਹਜ਼ਾਰ ਸਣੀ ਸਿੰਘ, ਇਹਦੀ ਗੱਡੀ 'ਚ ਵੀ ਸਮਾਨ ਪਿਆ ਥੋੜ੍ਹਾ ਬਹੁਤਾ। ਇਹ ਵੀ ਗੱਡੀ ਆਪਣੀ ਟ੍ਰਾਂਸਫਰ ਕਰਨਾ ਆਪਾਂ ਆਹ ਥੋੜ੍ਹਾ। ਤੇ ਇੱਥੋਂ ਚਾਬੀਆਂ ਲੈਣਾ ਅਸੀਂ ਘੋੜੇ ਦੀਆਂ, ਬੱਤੇ ਦੀਆਂ। ਅੱਧਾ ਪਚੱਧਾ ਸਮਾਨ ਅਸੀਂ ਲਾਉਣਾ ਘਰੇ ਇੱਧਰ ਤੇ ਅੱਧਾ ਉੱਧਰ। ਹੁਣ ਅਸੀਂ ਜਾਂਦੇ ਹਾਂ ਘੋੜੇ ਵੱਲ। ਉਹ ਲੱਗਾ ਜੇ ਘੋੜਾ ਆਪਣਾ। ਇੱਥੋਂ ਸਮਾਨ ਲਾਹ ਕੇ ਰੱਖਣਾ ਘਰੇ ਅੱਧਾ, ਅੱਧਾ ਸਮਾਨ ਇਹ ਰੱਖ ਕੇ ਆਉਣਾ ਪਰਲੀ ਹਵੇਲੀ 'ਚ। ਰਾਜ ਮਿੱਤਰੋ, ਆ ਪਿਆ ਸਮਾਨ ਅੱਧਾ ਪਚੱਧਾ। ਖੋਲ ਦੋ, ਖੋਲ ਦੋ ਬੱਤਾ। ਆ ਵੀ ਮਿੱਤਰੋ, ਗੱਡੀ ਆਪਣੀ ਦੀ ਵਾਰੀ ਆ ਗਈ, ਆਪਾਂ ਨੂੰ ਗੱਡੀ ਬੈਕ ਕਰਕੇ ਲਾਉਣੀ ਆ ਉੱਥੇ ਘੋੜੇ ਲਾਗੇ।
ਘੋੜੇ ਨਾਲ ਮੱਛੀ ਕਰਾਉਣੀ ਹੈ। ਉਹ ਹੈਲੋ।
ਉਹ ਰਹਿੰਦੇ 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 ਕੰਮ ਕਰਨ ਡਿਆ। ਲਓ ਵੀ ਇਹ ਗੱਡੀ ਲੈਣ ਦੀ ਆਪਾਂ ਇੱਥੇ ਹੁਣ, ਇੱਥੋਂ ਭਾਂਡੇ ਲਾਵਾਂਗੇ ਹੁਣ ਆਹ ਵਾਲੇ ਥੋੜੇ ਬਹੁਤੇ ਜਿੰਨੇ ਵੀ ਹੈਗੇ ਆ। ਵੇਖੋ ਮਿੱਤਰੋ, ਇੱਥੇ ਲਾਤੇ ਜੇ ਅਸੀਂ ਚਾਰ ਪੰਜ ਬੈਂਚ, ਦੋ ਬੈਂਚ ਰਹਿ ਗਏ ਬਸ ਹੁਣ। ਵੇਖੋ ਤੁਹਾਨੂੰ ਵਿਖਾਉਣੇ, ਦੋ ਬੈਂਚ ਰਹਿ ਗਏ ਸਿਰਫ, ਆਹ ਵਾਲੇ ਦੋ, ਸਾਡਾ ਤੀਜਾ ਵੀ ਹੈਗਾ, ਤਿੰਨ ਬੈਂਚ ਰਹਿ ਗਏ ਸਿਰਫ।
ਲੱਦੀ ਦਾ ਟੋਪਾ।
ਉਹ ਲੱਦੀ ਟੋ ਲੱਦੀ ਟੋਪੀ ਰਹਿ ਗਈ ਆ। ਵੇਖੋ ਮਿੱਤਰੋ, ਜਾ ਮਸਾ ਗਾਂਹ ਕਰ ਲੈ ਨੂੰ ਫਟੇ ਨੂੰ।
ਤੁਸੀਂ ਵੀ ਫੁੱਟ ਦਾ ਜ਼ੋਰ ਲਾ ਲਓ ਤੇ।
ਲਓ ਵੀ ਦੂਜੀ ਗੱਡੀ ਚੱਲ ਗਈ ਹੁਣ ਭਰ ਕੇ ਆਪਣੀ। ਥੋੜਾ ਬਹੁਤਾ ਸਮਾਨ ਰਹਿ ਗਿਆ ਆਪਣਾ।
ਇਹ ਸੇਵਾ ਦੇ ਨਾਲ ਸਾਨੂੰ ਮੇਵਾ ਮਿਲਿਆ ਏ, ਫੈਂਟਾ ਤੇ ਕੋਕ ਦੀਆਂ ਬੋਤਲਾਂ। ਓਏ ਸ਼ਗਨ ਐਨੂੰ ਕਰੀ ਬੋਤਲ।
ਸ਼ਗਨ।
ਆਹ ਵੇਖੋ, ਫੈਂਟਾ ਐਂਡ ਕੋਕ, ਕੋਕ ਦੇ ਲੰਗਰ ਲੱਗ ਚੁੱਕਾ ਹੈ ਫੇਰ।
ਉਹ ਕੀਤਿਆ।
ਆਜੋ ਮੇਰੇ ਵੀਰ ਜੀ, ਆਜੋ ਮੇਰੇ ਭਰਾ ਜੀ, ਕੋਕਾ ਕੋਲਾ ਦਾ ਲੰਗਰ ਲੱਗ ਚੁੱਕਿਆ ਏ। ਹੁਮ ਹੁਮ ਆ ਕੇ ਸੰਗਤਾਂ ਆ ਗਈਆਂ ਨੇ ਫੇਰ ਤੋਂ। ਇਹ ਉਹੀ ਸੰਗਤਾਂ ਨੇ। ਆਹ ਵੀ ਮਿੱਤਰੋ, ਆਹ ਬਾਲਣ ਸਾਡਾ ਵੱਧ ਗਿਆ ਸੀ, ਇਹ ਹੁਣ ਅਸੀਂ ਅਗਲੇ ਮੇਲੇ ਵਰਤਾਂਗੇ ਆਹ ਵਾਲਾ। ਇਹਨੂੰ ਲਾਏ ਨੇ ਘਰ। ਆਹ ਬੈਂਚ ਇੱਕ ਰਹਿ ਗਿਆ ਲੱਦਣ ਵਾਲਾ ਆਪਣੀ ਗੱਡੀ 'ਚ, ਉਹ ਲੱਦ ਕੇ ਫਿਰ ਆਪਾਂ ਗੱਡੀ ਲੈ ਆਉਣੀ ਆ ਉਹ ਪਰਲੇ ਮਹੱਲੇ ਹਵੇਲੀ 'ਚ। ਚੈੱਕ ਕਰੋ ਵੀ ਝੰਡਾ, ਰਾਜ ਕਰੇਗਾ ਖਾਲਸਾ, ਕਰਦਾ ਰਹੂਗਾ। ਲਾਤਾ ਜੇ ਜਾਮ, ਲੋਕ ਹਟਦੇ ਨਹੀਂ ਵੇਲਾ। ਗਾੜੀ ਪਤਾ ਵੀ ਲੱਗਾ ਵੀ ਬੰਦ ਕੀਤਾ ਰਾਹ, ਤਾਂ ਵੀ ਤੁਰੇ ਆਉਂਦੇ। ਦੱਸ ਲਾਤਾ ਜੇ ਪੱਕਾ ਰਾਹ ਬੰਦ, ਪਰ ਲੋਕਾਂ ਵੇਖਿਆ ਫੇਰ ਨਹੀਂ ਹਟਣਾ।
ਰਾਹ ਬੰਦ ਆ ਵੀਰ, ਇਧਰੋਂ ਨਹੀਂ ਉਧਰੋਂ ਨਹੀਂ ਆਓ।
ਰਾਹ ਬੰਦ, ਰਾਹ ਉੱਤੋਂ ਦੀ ਆ, ਉੱਤੋਂ ਦੀ ਘੁੰਮ ਕੇ। ਲਓ ਵੀ ਇਹ ਵਾਰ ਰਾਹ ਹੀ ਬੰਦ ਕਰਤਾ ਗੱਡੀ ਟੇਢੀ ਕਰਕੇ। ਹੁਣ ਨਾ ਕਿ ਵਿਖਾਵੇ ਕੋਈ। ਬਾਲਣ ਲਾ ਕੇ ਫੇਰ ਹੀ ਅਸੀਂ ਗੱਡੀ ਰਾਹ ਦੇਵਾਂਗੇ ਹੁਣ। ਮੰਨੀ ਸਪਾਂਸਰ, ਓਹ ਮੰਨੀ ਦੇ ਪਾਪਾ ਜੀ ਆਏ ਨੇ। ਮੰਨੀ, ਤੁਹਾਡੇ ਪਾਪਾ ਜੀ ਨੂੰ ਰਾਹ ਦੇਤਾ, ਹੋਰ ਕਿਸੇ ਨੂੰ ਨਹੀਂ ਦੇਣਾ ਅਸੀਂ। ਗੱਡੀ ਅਸੀਂ ਹੁਣ ਕੱਢ ਲਈ ਉਥੋਂ। ਬੰਦੇ ਸਾਡੇ ਆਉਂਦੇ ਆ, ਸਮਾਨ ਰੱਖਣ ਗਏ ਥੋੜਾ ਜਿਹਾ। ਉਹ ਘੋੜਾ ਇੱਧਰ ਲਾ ਕੇ ਤੇ ਫੇਰ ਅਸੀਂ ਜਾਣਾ ਹਵੇਲੀ 'ਚ। ਹਵੇਲੀ 'ਚ ਅਸੀਂ ਲਾ ਕੇ ਆ ਬੈਂਚ ਬੁੰਚ ਜੇ ਤੇ ਗੱਡੀ ਫੇਰ ਇੱਥੇ ਲੈ ਆਉਣੀ। ਫੇਰ ਅਸੀਂ ਲਾਵਾਂਗੇ ਤਰਪਾਲ ਤਰਪੂਲ। ਲਓ ਵੀ ਇਹ ਘੋੜਾ ਆ ਗਿਆ ਜੀ ਆਪਣਾ, ਸਮਾਨ ਸਮੂਨ ਖਾਲੀ ਕਰਕੇ। ਆ ਜਾਓ ਵੀਰ ਜੀ, ਸਮੋਸਿਆਂ ਦਾ ਲੰਗਰ ਤੇ ਠੰਡੇ ਦਾ ਲੰਗਰ ਲੱਗ ਗਿਆ ਜੇ, ਕਰ ਲਓ ਚੈੱਕ ਇੱਧਰ। ਆ ਜਾਓ ਮਿੰਟੋ ਮਿੰਟ। ਆ ਰਹਿ ਗਿਆ ਹੁਣ ਸਮਾਨ ਇੱਧਰ। ਆ ਵੀ ਬਾ- ਸੌਦਾ ਸਾਦਾ ਫੇਰ ਲਾਤਾ ਵਾ, ਚਲ ਚੱਲੀ ਮਿਲੇ ਕਿਹੜਾ ਕਰ। ਆ ਵੀ ਹੁਣ ਚੱਲੇ ਜੀ ਅਸੀਂ ਹਵੇਲੀ ਨੂੰ ਬੈਂਚ ਲਾਉਣ। ਜਾਂ ਟੈਂਪੂ ਗਾੜੀ ਦਾ ਡਰਾਈਵਰ ਪਾਇਆ ਅਸੀਂ ਗੱਡੀ ਦੇ।
ਯਾਰ ਨਾਲ ਸਾਲੋ ਗੱਡੀ ਕਿੰਨਾ ਨਹੀਂ ਉੱਪਰ।
ਹੁਣ ਆ ਗਏ ਅਸੀਂ ਹਵੇਲੀ 'ਚ, ਇੱਥੋਂ ਬੈਂਚ ਲੱਦੇ ਅਸੀਂ ਅਸੀਂ ਲਓ ਵੀ ਇੱਕ ਲੈਣ ਦਾ ਅਸੀਂ ਬੈਂਚ, ਚੈੱਕ ਕਰੋ ਤੁਸੀਂ।
ਵੀਰ ਵੰਸ ਮੋਰ ਹਰਪਾਲ ਨੂੰ ਪਾਰਟੀ।
ਓ ਬੱਲੇ।
ਰੋ ਭਾਂਡੇ ਦਿੱਤੇ ਲਾ, ਹੁਣ ਲੱਗੇ ਗੱਡੀ ਬਾਹਰ ਖੜਨ।
ਆਉਂਦੇ ਨੂੰ ਬਹਿ ਗਿਆ, ਆਉਂਦੇ।
ਉਹ ਮੋੜ ਲਿਆ।
ਲਓ ਵੀ ਗੱਡੀ ਅਸੀਂ ਲਿਆ ਕੇ ਇੱਥੇ ਲਾਤੀ ਆ ਤੇ ਸਵੇਰੇ ਖੋਲਾਂਗੇ ਤਰਪਾਲ ਤਰਪੂਲ। ਤੇ ਇਸ ਦੇ ਨਾਲ ਅਸੀਂ ਕਰਦੇ ਹਾਂ ਬਲੌਗ the and. ਆਹ ਟੇਪ ਹੋਣ ਲਈ ਆਪਾਂ ਚੈੱਕ ਕਰੋ ਤੁਸੀਂ।